ਅੱਡਾ ਟਾਂਗਰੇ ਦਾ ਲੋਕ ਆ ਮੀਟ ਮੱਛੀ ਦੀਆਂ ਦੁਕਾਨਾਂ ਖੁੱਲ੍ਹਣ ਤੋਂ ਡਾਢੇ ਦੁਖੀ। ਇਸ ਵੇਲੇ ਇੱਥੇ ਪੂਰਾ ਰਸ਼ ਹੁੰਦਾ ਹੈ। ਇਹ ਮੇਨ ਅੱਡਾ ਟਾਂਗਰੇ ਦਾ, ਟਾਂਗਰੇ ਅੱਡੇ ਤੋਂ ਜਿਹੜੇ ਲੋਕ ਇੱਥੇ ਖਲੋਣ ਵਾਲੇ ਵੇਖ ਸਕਦੇ ਹੋ, ਫਲ ਫਰੂਟਾਂ ਦੀਆਂ ਦੁਕਾਨਾਂ, ਸਾਰੇ ਜਿੰਨੇ ਬੱਸ ਤੇ ਜਾਣ ਵਾਲੇ ਲੋਕ ਇੱਥੇ ਖਲੋਂਦੇ। ਇਹ ਤੋਂ ਮੀਟ ਮੱਛੀ ਦਾ ਇੰਨਾ ਜ਼ਿਆਦਾ ਮੁਸ਼ਕ ਆਉਂਦਾ ਕਿ ਲੋਕ ਡਾਢੇ ਦੁਖੀ ਹੈ। ਜਦੋਂ ਕਿ ਲੋਕਾਂ ਨੇ ਇਸ ਸੰਬੰਧੀ ਉੱਚ ਅਧਿਕਾਰੀਆਂ ਨੂੰ ਵੀ ਦਰਖਾਸਤਾਂ ਦਿੱਤੀਆਂ ਹੋਈਆਂ। ਇਸ ਕਰਕੇ ਪੰਚਾਇਤ ਵੱਲੋਂ ਵੀ ਮਤਾ ਪਾ ਕੇ ਦਿੱਤਾ ਗਿਆ ਕਿ ਇਹਨਾਂ ਦੁਕਾਨਾਂ ਨੂੰ ਇੱਥੋਂ ਚੁੱਕਿਆ ਜਾਵੇ, ਪਰ ਇਹ ਦੁਕਾਨਾਂ ਜਿਹੜੀਆਂ ਜਦੋਂ ਰਾਤ ਨੂੰ ਇੱਥੋਂ ਪਾਣੀ ਡੋਲ੍ਹ ਦਿੰਦੇ ਆ, ਲੋਕਾਂ ਨੂੰ ਇੰਨੇ ਮੁਸ਼ਕ ਦਾ ਸਾਹਮਣਾ ਕਰਨਾ ਪੈਂਦਾ। ਇੱਥੋਂ ਲਾਗੇ ਗੁਰਦੁਆਰੇ ਨੂੰ ਦਰਵਾਜ਼ਾ ਜਾਂਦਾ, ਸਾਰੀ ਸੰਗਤ ਜਿਹੜੀ ਇਸ ਰਸਤੇ ਰਾਹੀਂ ਜਾਂਦੀ ਹੈ। ਇਹ ਤੁਸੀਂ ਵੇਖ ਸਕਦੇ ਹੋ, ਇੱਥੇ ਜਿਹੜਾ ਮੀਟ ਦਾ ਮੱਛੀ ਦਾ ਬਹੁਤ ਜ਼ਿਆਦਾ ਮੁਸ਼ਕ ਆ ਰਿਹਾ।